ਗਰਮੀ ਦਾ ਕੋਈ ਪ੍ਰਭਾਵ ਜਿਹੜੀ ਸੰਗਤ ਨੇ ਪਿਆ ਸੰਗਤ ਸਗੋਂ ਅੱਗੇ ਨੂੰ ਵੀ ਵੱਤ ਚੜ ਕੇ ਆ ਰਹੀ ਆ ਅੱਗੇ ਅਸੀਂ ਦੋ ਲਾਈਨਾਂ ਮੈਟ ਵਿਛਾਉਣੇ ਹੁਣ ਚਾਰ ਕਰਤੀਆਂ ਵਾਂ ਘੰਟੇ ਡੇਢ ਘੰਟੇ ਪਿਛੋਂ ਉਹਨਾਂ ਮੈਟਾਂ ਤੇ ਪਾਣੀ ਪਾਇਆ ਜਾਂਦਾ ਕਿਉਂਕਿ ਮੈਟ ਜਿਹੜੇ ਆ ਉਹ ਗਰਮਨਾ ਹੋਣ ਜਿੱਥੇ ਸੰਗਤ ਸੱਚਖੰਡ ਹਰਿਮੰਦਰ ਸਾਹਿਬ ਦੇ ਸਾਹਮਣੇ ਦਰਸ਼ਨ ਕਰਨ ਵਾਸਤੇ ਲਾਈਨਾਂ 'ਚ ਲੱਗਦੀ ਆ ਉਥੇ ਵੱਡੇ ਪੱਦਰ ਤੇ ਜਿਹੜੇ ਆ ਪਾਣੀ ਵਾਲੇ ਪੱਖੇ ਪੂਲਰ ਉਹਦੇ ਨਾਲ ਨਾਲ ਇੱਕ ਅਸੀਂ ਪ੍ਰੋਜੈਕਟ ਵੀ ਹੈ ਰਕੀ ਕਿ ਕਿਸ ਸੰਗਤ ਵੱਲੋਂ ਤਿਆਰ ਕਰਕੇ ਲਵਾਇਆ ਗਿਆ ਵਾ ਲੈਣ ਜੋ ਤੇਰਾ ਨਾਮ ਬੜੀ ਵਧੀਆ ਕੂਲਿੰਗ ਕਰਦਾ ਵਾ ਜਿੱਦਾਂ ਪਵਾਰਾ ਟਾਈਪ ਤੋਂ ਪਾਣੀ ਆਉਂਦਾ ਵਾ ਪਰ ਉਹ ਕੱਪੜੇ ਵੀ ਨਹੀਂ ਗਿੱਲੇ ਕਰਦਾ ਬਹੁਤ ਸੋਹਣੀ ਉਹ ਜਿਹੜੀ ਕੂਲਿੰਗ ਰੱਖਦਾ ਸ਼ਬੀਲਾ ਤੇ ਕੰਟੀਨਿਊਸ ਸੱਚਕੰਢਰ ਮੰਦਿਰ ਸਾਹਿਬ ਦੇ ਅੰਦਰ ਚਾਰ ਨੇ ਚਾਰੇ ਕੋਨਾਂ ਦੇ ਆਓ ਪੁਰਬਾਂ ਤੇ ਜਾਓ ਤੇ ਨਾਮ ਲੈਣ ਜੋ ਤੇਰਾ ਤੇ ਜੋ ਤੇਰਾ ਨਾਉ ਲੈਣ ਜੋ ਤੇਰਾ ਨਾਉ ਲੈਣ ਜੋ ਤੇਰਾ ਨਾਉ ਇਨਾ ਵਧੀਆ ਮੌਕਾ ਦਿੱਤਾ ਹੈ ਅਸੀਂ ਅੱਜ ਇੱਥੇ ਇੰਨੇ ਵੱਡੇ ਮੌਕੇ ਤੇ ਆਏ ਆ ਅਸੀਂ ਇੱਥੇ ਸੇਵਾ ਕਰ ਰਹੀ ਆ ਸਾਨੂੰ ਸੇਵਾ ਕਰਨ ਦਾ ਰੱਬ ਨੇ ਮੌਕਾ ਦਿੱਤਾ ਹੋਆ ਅੰਮ੍ਰਿਤਸਰ ਵਿੱਚ ਅਗਰ ਦੇਖਿਆ ਜਾਏ ਤਾਂ 45 ਤੋਂ 50 50 ਡਿਗਰੀ ਸੈਲਸੀਅਸ ਜੋ ਟੈਂਪਰੇਚਰ ਹੈ ਇਸ ਵਕਤ ਚੱਲ ਰਿਹਾ ਹੈ ਮਾਰਬਲ ਲੱਗੇ ਹੋਏ ਆ ਔਰ ਟਾਰਟ ਵਿਸ਼ੇ ਹੋਏ ਆ ਔਰ ਸਾਨੂੰ ਜੋ ਬਾਹਰ ਟੈਂਪਰੇਚਰ ਮਹਿਸੂਸ ਹੁੰਦਾ ਹੈ ਉਹ ਇੱਥੇ ਆਣ ਕੇ ਬਿਲਕੁਲ ਨਾ ਮਾਤਰ ਮਹਿਸੂਸ ਹੁੰਦਾ ਹੈ ਦੇਖੋ ਗਰਮੀ ਤਾਂ ਚਲੋ ਕੁਦਰਤ ਦਾ ਇੱਕ ਨਿਯਮ ਹੈ ਵੀ ਬਦਲਾਅ ਤਾਂ ਆਉਂਦੇ ਰਹਿੰਦੇ ਨੇ ਤੇ ਹੁਣ ਗਰਮੀ ਪੈ ਰਹੀ ਹੈ ਪਰ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਆ ਕੇ ਕੋਈ ਗਰਮੀ ਨਹੀਂ ਲੱਗਦੀ ਤੁਸੀਂ ਦੇਖੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਗੁਰੂ ਰਾਮਦਾਸ ਦੇ ਚਰਨਾਂ 'ਚ ਕਿੰਨੀ ਸੰਗਤ ਆ ਕੋਈ ਗਰਮੀ ਦੀ ਪਰਵਾਹ ਨਹੀਂ ਮੇਰੇ ਕੰਤਨ ਨਾ ਪਾਵੇ ਚੋਲੜਾ ਪਿਆਰੀ ਅਤ ਦੀ ਗਰਮੀ ਦੇ ਬਾਵਜੂਦ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸੰਗਤ ਦਾ ਠਾਠਾ ਮਾਰਦਾ ਇੱਕ ਕਾਠ ਨਜ਼ਰ ਆਂਦਾ ਇਸ ਗਰਮੀ ਦੇ ਵਿੱਚ ਵੀ ਸੰਗਤ ਦੀ ਆਸਥਾ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਕਾਠ ਨਜ਼ਰ ਨਹੀਂ ਆ ਰਹੀ ਸੰਗਤਾਂ ਦੇ ਲਈ ਐਸਜੀਪੀਸੀ ਦੇ ਵੱਲੋਂ ਵਿਕਾਸ ਪ੍ਰਬੰਧ ਕੀਤੇ ਗਏ ਨੇ ਜਿੱਤੇ ਸੰਗਤ ਜਦੋਂ ਸੱਚਖੰਡ ਸ਼ੀਰ ਦਰਬਾਰ ਸਾਹਿਬ ਵਿਖੇ ਪਹੁੰਚਦੇ ਨੇ ਤਾਂ ਪਰਿਕਰਮਾ ਦੇ ਵਿੱਚ ਉਹਨਾਂ ਦੇ ਲਈ ਟਾਟ ਵਿਛਾਏ ਗਏ ਨੇ ਤਾਂ ਜੋ ਉਹਨਾਂ ਦੇ ਪੈਰ ਨਾ ਸੜੇ ਇਸ ਤੋਂ ਇਲਾਵਾ ਉਹਨਾਂ ਟਾਟਾਂ ਤੇ ਵਾਰ-ਵਾਰ ਪਾਣੀ ਦਾ ਛੜਕਾ ਕੀਤਾ ਜਾਂਦਾ ਹੈ ਤਾਂ ਜੋ ਟਾਟ ਠੰਡੇ ਰਹਿਣ ਅਤੇ ਸੰਗਤ ਨੂੰ ਕਿਸੇ ਤਰੀਕੇ ਦੀ ਵੀ ਕੋਈ ਪਰੇਸ਼ਾਨੀ ਨਾ ਹੋਵੇ ਇਸ ਤੋਂ ਇਲਾਵਾ ਸੰਗਤ ਦੇ ਲਈ ਛਬੀਲ, ਨਿੰਬੂ ਪਾਣੀ ਤੇ ਦੁੱਧ ਸੌਡੇ ਦੀ ਸੇਵਾ ਵੀ ਕੀਤੀ ਜਾ ਰਹੀ ਹੈ ਇਸ ਤੋਂ ਇਲਾਵਾ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਵਿਦਾਰੇ ਕਰਨ ਦੇ ਲਈ ਲਾਈਨਾਂ ਦੇ ਵਿੱਚ ਲੱਗੀ ਸੰਗਤ ਦੇ ਲਈ ਪੱਖੇ ਕੁੱਲ ਦੀ ਵਿਵਸਥਾ ਕੀਤੀ ਗਈ ਹੈ ਇਹ ਪੱਖੇ ਵੀ ਪਾਣੀ ਵਾਲੇ ਨੇ ਜਿਨ੍ਹਾਂ ਦੇ ਨਾਲ ਪਾਣੀ ਦਾ ਛਿੜਕਾ ਹੁੰਦਾ ਹੈ ਤਾਂ ਕਿ ਸੰਗਤ ਨੂੰ ਥੋੜੀ ਠੰਡਕ ਮਿਲ ਸਕੇ ਐਨਾਈ ਨੇ ਸੇਵਾ ਦੇ ਲਈ ਸਕੂਲ ਦੇ ਬੱਚੇ ਵੀ ਅੱਗੇ ਆ ਰਹੇ ਨੇ ਸਕੂਲ ਦੇ ਬੱਚਿਆਂ ਦੇ ਵੱਲੋਂ ਲਾਈਨਾਂ ਦੇ ਵਿੱਚ ਲੱਗੀ ਸੰਗਤ ਨੂੰ ਜਲ ਸਿਖਾਇਆ ਜਾਂਦਾ ਹੈ ਸੰਗਤ ਦਾ ਵੀ ਕਹਿਣਾ ਕਿ ਰੋਹਾਨੀਅਤ ਦੇ ਦਰ ਸ਼੍ਰੀ ਦਰਬਾਰ ਸਾਹਿਬ ਤੇ ਆ ਕੇ ਉਹਨਾਂ ਨੂੰ ਸਕੂਨ ਮਿਲਦਾ ਹੈ ਅਤੇ ਗਰਮੀ ਦਾ ਬਿਲਕੁਲ ਅਹਿਸਾਸ ਨਹੀਂ ਹੁੰਦਾ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਐਸਜੀਪੀਸੀ ਦੇ ਵੱਲੋਂ ਕੀਤੇ ਗਏ ਸਾਰੇ ਪ੍ਰਬੰਧਾਂ ਦੀ ਸ਼ਲਾਘਾ ਵੀ ਕੀਤੀ ਗਈ ਹੈ। ਗਰਮੀ ਭਾਵੇਂ ਬਹੁਤ ਜ਼ਿਆਦਾ ਪੈ ਰਹੀ ਹੈ ਤੁਹਾਨੂੰ ਪਤਾ ਹੀ ਆ ਕਿਉਂਕਿ ਸਰਕਾਰਾਂ ਵੱਲੋਂ ਵੀ ਸਮੇਂ-ਸਮੇਂ ਤੇ ਅਲਰਟ ਕੀਤਾ ਜਾਂਦਾ। ਬਾਕੀ ਗਰਮੀ ਦਾ ਕੋਈ ਪ੍ਰਭਾਵ ਜਿਹੜੀ ਸੰਗਤ ਇਨੀ ਪਿਆ ਸੰਗਤ ਸਗੋਂ ਅੱਗੇ ਨੂੰ ਵੀ ਵੱਧ ਚੜ ਕੇ ਆ ਰਹੀ ਆ। ਜਿਹੜੀ ਗੱਲ ਪ੍ਰਬੰਧਾਂ ਦੀ ਕਰਦੇ ਹੋ ਕਿਉਂਕਿ ਸਾਡਾ ਪਿਛਲਾ ਹੀ ਸਿਸਟਮ ਚੱਲਦਾ ਵਾ ਜਿੱਦਾਂ ਵਰਕਰਮਾ ਵਾ ਤੁਹਾਨੂੰ ਪਤਾ ਵਾ ਫਰਸ਼ ਜਿਹੜਾ ਵਾ ਗਰਮੀ ਨਾਲ ਬਹੁਤ ਗਰਮ ਹੋ ਜਾਂਦਾ ਵਾ ਉਥੇ ਅੱਗੇ ਅਸੀਂ ਦੋ ਲਾਈਨਾਂ ਮੈਟ ਵਿਛਾਉਣੇ ਹਾ ਹੁਣ ਚਾਰ ਕਰਤੀਆਂ ਵਾਂ ਘੰਟੇ ਡੇਢ ਘੰਟੇ ਪਿਛੋਂ ਉਹਨਾਂ ਮੈਟਾਂ ਤੇ ਪਾਣੀ ਪਾਇਆ ਜਾਂਦਾ ਕਿਉਂਕਿ ਮੈਟ ਜਿਹੜੇ ਆ ਉਹ ਗਰਮ ਨਾ ਹੋਣ ਬਾਕੀ ਜਿੱਥੇ ਸੰਗਤ ਸੱਚਖੰਡ ਹਰਿਮੰਦਰ ਸਾਹਿਬ ਦੇ ਸਾਹਮਣੇ ਦਰਸ਼ਨ ਕਰਨ ਵਾਸਤੇ ਲਾਈਨਾਂ ਚ ਲੱਗਦੀ ਆ ਉਥੇ ਵੱਡੇ ਪੱਧਰ ਤੇ ਜਿਹੜੇ ਆ ਪਾਣੀ ਵਾਲੇ ਪੱਖੇ कूलर ਉਹਦੇ ਨਾਲ ਨਾਲ ਇੱਕ ਅਸੀਂ ਪ੍ਰੋਜੈਕਟ ਵੀ ਆਰ ਕੀ ਕਿ ਸੰਗਤ ਵੱਲੋਂ ਤਿਆਰ ਕਰਕੇ ਲਵਾਇਆ ਗਿਆ ਵਾ ਕਿ ਉਹ ਬੜੀ ਵਧੀਆ ਕੂਲਿੰਗ ਕਰਦਾ ਵਾ ਜਿੱਦਾਂ ਫੁਵਾਹਰਾ ਟਾਈਪ ਤੋਂ ਪਾਣੀ ਆਉਂਦਾ ਵਾ ਪਰ ਉਹ ਕੱਪੜੇ ਵੀ ਨਿੱਕਲੇ ਕਰਦਾ ਬਹੁਤ ਸੋਹਣੀ ਉਹ ਜਿਹੜੀ ਕੂਲਿੰਗ ਰੱਖਦਾ ਇਹਦੇ ਨਾਲ ਨਾਲ ਲੰਮੇ ਸਮੇਂ ਤੋਂ ਹੁਣ ਸਾਡੇ ਸਕੂਲਾਂ ਕਾਲ ਜਿਹੜੇ ਆ ਸ਼ਰੋਮਣੀ ਕਮੇਟੀ ਦੇ ਆ ਉਹਨਾਂ ਦੇ ਬੱਚੇ ਆ ਰਹੇ ਆ ਬੜੀ ਵੱਡੀ ਪੱਦਰ ਤੇ ਉਹ ਵਾਸ ਲਾਉਂਦੇ ਆ ਲਾਈਨਾਂ ਚ ਲਵਾਉਂਦੇ ਆ ਫਿਰ ਸੰਗਤ ਨੂੰ ਬੇਨਤੀ ਕਰਦੇ ਆ ਪਿੱਛੇ ਹੋ ਕੇ ਥੋੜਾ ਜਿਹਾ ਬੈਠ ਜਾਓ ਜਲ ਸ਼ਿਕਾਉਂਦੇ ਆ ਅੱਜ ਉਸੇ ਤਿਹਤ ਅੱਜ ਭਾਈ ਆਨੰਦ ਲਾਲ ਪਬਲਿਕ ਸਕੂਲ ਤੋਂ ਬੱਚੇ ਆਏ ਆ ਉਹ ਸੇਵਾ ਕਰ ਰਹੇ ਆ ਸ਼ਬੀਲਾਾਂ ਤੇ ਕੰਟੀਨਿਊਜ ਸੱਚਕੰਡ ਹਰਮੰਦਰ ਸਾਹਿਬ ਦੇ ਅੰਦਰ ਚਾਰ ਨੇ ਚਾਰੇ ਕੋਨਾਂ ਦੇ ਚਾਰੇ ਹੀ ਮਿੱਠੇ ਮਿੱਠੀਆਂ ਜਿਹੜੇ ਸ਼ਬੀਲਾਾਂ ਵਾਂ ਪਹਿਲਾਂ ਹੁਣੇ ਆ ਜਿਹੜੇ ਬਾਬਾ ਜੀ ਜੀ ਸ਼ਬੀਲ ਆ ਬਾਬਾ ਬੁੱਢਾ ਜੀ ਵਾਲੀ ਇੱਥੇ ਨਿੰਬੂ ਪਾਣੀ ਚੱਲਣ ਡਿਆ ਹੁਣ ਮਿੱਠਾ ਜਲ ਆ ਵਾ ਮਿੱਠਾ ਜਲ ਚੱਲਣ ਡਿਆ ਵਾ ਅਸੀਂ ਅੱਜ ਹਰਮੰਦਰ ਸਾਹਿਬੇ ਕੀ ਸੇਵਾ ਕਰ ਰਹੀਆਂ ਹਰਮੰਦਰ ਸਾਹਿਬ ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਬਾਕੀ ਸਕੂਲਾਂ ਵਿੱਚ ਸ਼ੌਮਨੀ ਗੁਰਦੁਆਰਾ ਪਰਵੰਦਾ ਕਮੇਟੀ ਦੇ ਕਈ ਸਕੂਲਾਂ ਦੇ ਵਿੱਚ ਸਾਰੇ ਸਕੂਲਾਂ ਨੂੰ ਟੂਰ ਤੇ ਲੈ ਕੇ ਜਾਇਆ ਜਾ ਰਿਹਾ ਕਿਤੇ ਪਹਾੜੀਆਂ ਤੇ ਲੈ ਕੇ ਜਾਇਆ ਜਾ ਰਿਹਾ ਪਰ ਸਾਡੇ ਸਕੂਲ ਵਾਲਿਆਂ ਨੇ ਸਾਨੂੰ ਇੰਨਾ ਵਧੀਆ ਮੌਕਾ ਦਿੱਤਾ ਹੈ ਅਸੀਂ ਅੱਜ ਇੱਥੇ ਇੰਨੇ ਵੱਡੇ ਮੌਕੇ ਤੇ ਆਏ ਹਾਂ ਅਸੀਂ ਇੱਥੇ ਸੇਵਾ ਕਰ ਰਹੀ ਆ ਸਾਨੂੰ ਸੇਵਾ ਕਰਨ ਦਾ ਰੱਬ ਨੇ ਮੌਕਾ ਦਿੱਤਾ ਵਾ ਅਸੀਂ ਇੱਥੇ ਜਲਦੀ ਸੇਵਾ ਕਰ ਰਹੀ ਆ ਜਿਹੜੇ ਲੋਕੀ ਲਾਈਨਾਂ ਦੇ ਵਿੱਚ ਨਹੀਂ ਲੰਬੀ ਲੰਬੀ ਕਤਾਰਾਂ ਦੇ ਵਿੱਚ ਖੜੇ ਹਨ ਉਹਨਾਂ ਨੂੰ ਜਲਦੀ ਸੇਵਾ ਕਰ ਰਹੇ ਆ ਉਹਨਾਂ ਦੀ ਪੂਰੀ ਸੇਵਾ ਕਰ ਰਹੇ ਆ ਉਹਨਾਂ ਨੂੰ ਸਮਝਾ ਰਹੇ ਆ ਕਿ ਹਾਂ ਟੱਕੇ ਨਾਮ ਆਰੋ ਸਹਿਜਤਾ ਨਾਲ ਮੈਥਡਿਕੋ ਗੁਰੂ ਘਰੋਂ ਤੁਸੀਂ ਤੇ ਸਾਨੂੰ ਇੰਨਾ ਵਧੀਆ ਮੌਕਾ ਮਿਲਿਆ ਅਸੀਂ ਬਹੁਤ ਖੁਸ਼ ਹਾਲੀਆਂ ਆ ਤੁਸੀਂ ਕਿਵੇਂ ਜਲਦ ਕੋ ਕਿੰਨੀ ਗਰਮੀ ਪੈ ਰਹੀ ਹੈ ਅੱਜ ਅਸੀਂ ਹਰਮੰਦਰ ਸਾਹਿਬ ਵੀ ਕਿ ਆਏ ਆ ਸਾਡੇ ਸਕੂਲ ਵਾਲੇ ਸਾਨੂੰ ਇੱਥੇ ਲੈ ਕੇ ਆਏ ਆ ਅਸੀਂ ਆਨੰਦਪੁਰ ਸਾਹਿਬ ਤੋਂ ਆਏ ਆ ਭਾਈ ਨੰਦ ਲਾਲ ਪਬਲਿਕ ਸਕੂਲ ਤੋਂ ਤੇ ਇੱਥੇ ਬਹੁਤ ਗਰਮੀ ਪੈ ਰਹੀ ਹੈ ਤੇ ਸਾਡੇ ਸਕੂਲ ਵਾਲੇ ਕਿ ਸਾਨੂੰ ਸੇਵਾ ਕਰਨ ਲੈ ਕੇ ਆ ਰਹੇ ਆ ਤੇ ਅਸੀਂ ਜਲਦੀ ਸੇਵਾ ਇੱਥੇ ਕਰ ਰਹੇ ਆ ਤੇ ਬਾਕੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਤਾਂ ਟੂਰ ਤੇ ਲੈ ਕੇ ਜਾ ਰਹੇ ਆ ਤੇ ਸਾਨੂੰ ਇੱਥੇ ਹਰਮੰਦਰ ਸਾਹਿਬ ਵੀ ਕਿ ਲੈ ਕੇ ਆਏ ਆ ਕਿੰਨੀ ਕੀ ਗਰਮੀ ਹੈ ਅਮਰ ਸਾਹਿਬ ਸਾਹਿਬ ਅਰਮਨ ਦਾ ਸਾਹਿਬ ਜੀ ਤਾਂ ਬਹੁਤ ਗਰਮੀ ਹੈ ਇਸ ਲਈ ਅਸੀਂ ਇੱਥੇ ਸੇਵਾ ਕਰਨ ਆਏ ਆਂ ਅੰਮ੍ਰਿਤਸਰ ਵਿੱਚ ਅਗਰ ਦੇਖਿਆ ਜਾਏ ਤਾਂ 45 ਤੋਂ 50 50 ਡਿਗਰੀ ਸੈਲਸੀਅਸ ਜੋ ਟੈਂਪਰੇਚਰ ਹੈ ਇਸ ਵਕਤ ਚੱਲ ਰਿਹਾ ਹੈ ਲੇਕਿਨ ਅਸੀਂ ਜਦੋਂ ਬਾਹਰ ਆਨੇ ਆ ਇੱਥੇ ਬਹੁਤ ਜ਼ਿਆਦਾ ਇੰਨਾ ਕੁ ਵਧੀਆ ਮਹਿਸੂਸ ਹੁੰਦਾ ਹੈ ਕਿਉਂਕਿ ਐ ਜੀ ਪੀ ਸੀ ਵੱਲੋਂ ਇੰਨੇ ਸੋਹਣੇ ਇੰਤਜ਼ਾਮ ਉਪਰਾਲੇ ਕੀਤੇ ਗਏ ਹਨ ਪੱਖੇ ਲੱਗੇ ਹੋਏ ਆ ਜੋ ਪੱਥਰ ਮਾਰਬਲ ਲੱਗਾ ਹੋਇਆ ਹੈ ਮਾਰਬਲ ਲੱਗੇ ਹੋਏ ਆ ਔਰ ਟਾਟ ਬਿਸ਼ੇ ਹੋਏ ਆ ਔਰ ਸਾਨੂੰ ਜੋ ਬਾਹਰ ਟੈਂਪਰੇਚਰ ਮਹਿਸੂਸ ਹੁੰਦਾ ਹੈ ਉਹ ਇੱਥੇ ਆਣ ਕੇ ਬਿਲਕੁਲ ਨਾ ਮਾਤਰ ਮਹਿਸੂਸ ਹੁੰਦਾ ਹੈ ਬਹੁਤ ਸੋਹਣਾ ਉਪਰਾਲਾ ਐ ਜੀਪੀਸੀ ਵੱਲੋਂ ਕੀਤਾ ਗਿਆ ਔਰ ਤੁਸੀਂ ਦੇਖ ਰਹੇ ਹੋ ਵੀ ਐ ਜੀਪੀਸੀ ਵੱਲੋਂ ਜੋ ਮਾਨਯੋਗ ਸਕੂਲ ਹਨ ਉਹਨਾਂ ਦੇ ਬੱਚੇ ਆ ਕੇ ਇੱਥੇ ਸੇਵਾ ਕਰਦੇ ਹਨ ਬਹੁਤ ਸੋਹਣੇ ਤਰੀਕੇ ਨਾਲ ਸੇਵਾ ਨਿਭਾਈ ਜਾ ਰਹੀ ਹੈ ਵਾਹਿਗੁਰੂ ਜੀ ਬਹੁਤ ਸੋਹਣੀ ਤੁਸੀਂ ਦੇਖ ਰਹੇ ਹੋ ਤੁਸੀਂ ਇੱਧਰ ਕੈਮਰੇ ਦਾ ਵੀ ਫੋਕਸ ਕਰ ਸਕਦੇ ਹੋ ਦੇਖੋ ਕਿੰਨੇ ਸੋਹਣੇ ਕਿੰਨੇ ਸੋਹਣੇ ਮਤਲਬ ਵੀ ਤਰੀਕੇ ਨਾਲ ਇੱਥੇ ਪੱਖਿਆਂ ਦਾ ਇੰਤਜ਼ਾਮ ਹੈ ਬਹੁਤ ਵਧੀਆ ਤਰੀਕੇ ਨਾਲ ਮਤਲਬ ਵੀ ਇੱਥੇ ਜੋ ਹੈ ਇੰਤਜ਼ਾਮ ਐਸਜੀਪੀਸੀ ਵੱਲੋਂ ਕਿੱਥੇ ਗਿਆ ਹਨ ਦੇਖੋ ਗਰਮੀ ਤਾਂ ਚਲੋ ਕੁਦਰਤ ਦਾ ਇੱਕ ਨਿਯਮ ਹੈ ਵੀ ਬਦਲਾਓ ਤਾਂ ਆਉਂਦੇ ਰਹਿੰਦੇ ਤੇ ਹੁਣ ਗਰਮੀ ਪੈ ਰਹੀ ਹੈ ਪਰ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਆ ਕੇ ਕੋਈ ਗਰਮੀ ਨਹੀਂ ਲੱਗਦੀ ਤੁਸੀਂ ਦੇਖੋ ਸੰਗਤਾਂ ਦਾ ਠਾਠਾ ਮਾਰਦਾ ਘਟ ਗੁਰੂ ਰਾਮਦਾਸ ਦੇ ਚਰਨਾਂ 'ਚ ਕਿੰਨੀ ਸੰਗਤ ਆ ਕੋਈ ਗਰਮੀ ਦੀ ਪ੍ਰਵਾਹ ਨਹੀਂ ਤੇ ਕਿੰਨਾ ਇੰਤਜ਼ਾਮ ਹੈ ਵੀ ਹਰਮੰਦਰ ਸਾਹਿਬ ਨੂੰ ਗਰਮੀ ਇੰਤਿਆਮ ਤੇ ਦੇਖੋ ਸ਼ਰੋਣੀ ਗੁਰਦਾਰ ਪਰਮੰਦਰ ਕੀ ਨੇ ਗੁਰਰਾਮਦਾਸ ਜੀ ਦੀ ਕਿਰਪਾ ਨਾਲ ਇੱਥੇ ਬਹੁਤ ਵਧੀਆ ਪ੍ਰਬੰਧ ਕਰੇ ਕੂਲਰ ਵੀ ਲਾਏ ਹੋਏ ਨੇ ਠੰਡ ਠੰਡੇ ਪੱਖੇ ਵੀ ਦੇ بارش ਵਾਲੇ ਪੱਖੇ ਨੂੰ ਵੀ ਲਗਾਏ ਹੋਏ ਨੇ ਇਸ ਗੱਲੋਂ ਸ਼ਰੋਣੀ ਕਮੇਟੀ ਦਾ ਧੰਨਵਾਦ ਕਰਦੇ ਪ੍ਰਧਾਨ ਸਾਹਿਬ ਦਾ ਜਥੇਦਸ਼ੀ ਸ਼੍ਰੀ ਕਾਲ ਤਖਤ ਸਾਹਿਬ ਦਾ ਤੇ ਸ਼ਰੋਣੀ ਕਮੇਟੀ ਸਮੂਹੇ ਮਨਲਾਜਮ ਸਾਹਿਬਾਨ ਦਾ ਜਿਨ੍ਹਾਂ ਨੇ ਇੰਨੇ ਵਧੀਆ ਪ੍ਰਬੰਧ ਕੀਤੇ ਅੱਜ ਦੇਖੋ ਮੇਰੀ ਧਰਮ ਪਤਨੀ ਦਾ ਜਨਮ ਦਿਨ ਵੀ ਸੀਗਾ ਤੇ ਗੁਰਰਾਮਦਾਸ ਜੀ ਕਿਰਪਾ ਨਾਲ ਸੀ ਇੱਥੇ ਮੱਥਾ ਟੇਕਣ ਨੂੰ ਨਕਮਸਤਕ ਹੋਣਾ ਹੈ ਗੁਰਰਾਮਦਾਸ ਦੇ ਚਰਨਾਂ 'ਚ ਤੁਸੀਂ ਗੋ ਗ ਕਮਣ ਦੇ ਵਿੱਚ ਪਰ ਫਿਰ ਵੀ ਉਹ ਕਹਿੰਦੇ ਦਰਸ਼ਨ ਕਰਕੇ ਅਸੀਂ ਜਾਣਾ ਉਹ ਸੰਤਾ ਦੇਖੋ ਕਿਵੇਂ ਹਾਂ ਗਰਮੀ ਤਾਂ ਚਲੋ ਕੋਈ ਕਹਿੰਦਾ ਤਾਂ ਨਿਯਮ ਹੈ ਕਿ